ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ। ਇਸ ਟਾਈਮ ਮੌਜੂਦ ਸੀ ਸੈਂਟ ਜੇਵੀਅਰ ਸਕੂਲ ਅਤਾਲਾਂ ਦੇ ਵਿੱਚ। ਇੱਥੇ ਅੱਜ ਕੁਝ ਬੱਚੇ ਜਿਹੜੇ ਨੇ ਗੋਲਡ ਔਰ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਏ ਨੇ ਖੇਡਾਂ ਦੇ ਵਿੱਚ। ਉਹਨਾਂ ਨੇ ਉੜੀਸਾ ਯਾਨੀ ਕਿ ਟਾਈਕਵਾਂਡੋ ਦੇ ਜਿਹੜੇ ਮੈਚ ਹੋਏ ਸੀ ਉਹਨਾਂ ਦੇ, ਤੇ ਬਾਕੀ ਜਿਹੜੀ ਗੱਲਬਾਤ ਹੈ ਉਹਨਾਂ ਬੱਚਿਆਂ ਨੂੰ ਪੁੱਛਦੇ ਹਾਂ ਔਰ ਮਾਸਟਰ ਸਾਹਿਬਾਨ ਨਾਲ ਗੱਲ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਅ, ਤੁਸੀਂ ਜਿੱਦਾਂ ਦੇਖਿਆ ਕਿ ਅਸੀਂ ਇਸ ਟਾਈਮ ਸੈਂਟ ਜੇਵੀਅਰ ਸਕੂਲ ਦੇ ਵਿੱਚ ਖੜ੍ਹੇ ਸੀ। ਇਹ ਸਕੂਲ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ ਟਾਈਮ ਟੂ ਟਾਈਮ ਯਾਨੀ ਕਿ ਇੱਥੇ ਹਰ ਐਕਟੀਵਿਟੀਜ਼ ਵੀ ਐਕਟੀਵਿਟੀਜ਼ ਵੀ ਹੁੰਦੀਆਂ ਰਹਿੰਦੀਆਂ ਨੇ ਔਰ ਇੱਥੋਂ ਦੇ ਜਿਹੜੇ ਸਕੂਲ ਦੇ ਵਿਦਿਆਰਥੀ ਨੇ ਬਹੁਤ ਮੱਲਾਂ ਵੀ ਮਾਰਦੇ ਨੇ। ਪਹਿਲਾਂ ਵੀ ਮੈਂ ਕਾਫੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕਾ ਹਾਂ ਅਤੇ ਹੁਣ ਵੀ ਇਹ ਅੱਜ ਅੱਜ ਵੀਡੀਓ ਤੁਹਾਡੇ ਨਾਲ ਮੈਂ ਜਿਹੜੀ ਲੈ ਕੇ ਆਇਆ, ਇਹਦੇ ਵਿੱਚ ਕੁਛ ਬੱਚੇ ਜਿਹੜੇ ਹੈਗੇ ਨੇ, ਛੇ ਬੱਚੇ ਸੀ ਜਿਹੜੇ ਉੜੀਸਾ ਦੇ ਵਿੱਚ ਖੇਡ ਕੇ ਆਏ ਨੇ ਔਰ ਇਹਨਾਂ ਨੇ ਦੋ ਜਿਹੜੇ ਆ ਗੋਲਡ ਹਾਸਲ ਕੀਤੇ ਆ ਔਰ ਚਾਰ ਜਿਹੜੇ ਸਿਲਵਰ ਕੀਤੇ ਆ। ਬਾਕੀ ਗੱਲ ਆਪਾਂ ਇਹਨਾਂ ਦੇ ਨਾਲ ਬੱਚਿਆਂ ਦੇ ਨਾਲ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਰਾਜੇ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ?
ਮੇਰਾ ਨਾਮ ਹਸਨਪ੍ਰੀਤ ਕੌਰ ਹੈ।
ਅੱਛਾ, ਤੁਸੀਂ ਕਿਹੜੀ ਗੇਮ 'ਚ ਪਾਰਟੀਸਪੇਟ ਕੀਤਾ ਸੀ?
ਜੀ, ਅਸੀਂ ਤਾਈਕਵਾਂਡੋ ਗੇਮ ਖੇਡਦੇ ਹਾਂ ਸ਼ੁਰੂ ਤੋਂ ਹੀ।
ਹਾਂ, ਅਤੇ ਇਹ ਕਿੱਥੇ ਖੇਡ ਕੇ ਆਏ ਸੀ ਤੁਸੀਂ ਹੁਣ?
ਇਸ ਵਾਰ ਸਾਡਾ ਨੈਸ਼ਨਲ ਮੈਚ ਹੋਇਆ ਸੀ ਉੜੀਸਾ ਦੇ ਵਿੱਚ, ਭੁਵਨੇਸ਼ਵਰ ਪਲੇਸ ਸੀਗੀ, ਉੱਥੇ ਸਾਰੇ ਬੱਚੇ ਤਾਈਕਵਾਂਡੋ ਖੇਡਣ ਗਏ ਸੀ।
ਹਾਂ, ਓਕੇ, ਅਤੇ ਫਿਰ ਤੁਸੀਂ ਗੋਲਡ ਮੈਡਲ ਹਾਸਲ ਕੀਤਾ ਆ?
ਹਾਂਜੀ, ਗੋਲਡ ਮੈਡਲ ਸੀਗਾ ਜੀ।
ਕਿੰਨੀਆਂ ਟੀਮਾਂ ਨਾਲ ਤੁਹਾਡਾ ਯਾਨੀ ਕਿ ਹੋਇਆ ਸੀ ਇਹ ਮੁਕਾਬਲਾ ਇਹ?
ਉੱਥੇ ਕਾਫੀ ਟੀਮਸ ਆਈਆਂ ਹੋਈਆਂ ਸੀ ਅਲੱਗ-ਅਲੱਗ ਸਟੇਟ ਤੋਂ, ਆਲ ਓਵਰ ਇੰਡੀਆ 'ਚੋਂ ਕਾਫੀ ਟੀਮਸ ਆਈਆਂ ਹੋਈਆਂ ਸੀ।
ਇਹ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ ਅੱਜ?
ਖੁਸ਼ੀ ਕਾਫੀ ਹੋ ਰਹੀ ਹੈ ਜੀ, ਨੈਸ਼ਨਲ ਵਿੱਚੋਂ ਗੋਲਡ ਮੈਡਲ ਕੱਢਣਾ ਮਤਲਬ ਕਾਫੀ ਡਿਫੀਕਲਟ ਹੁੰਦਾ, ਬਟ ਫਿਰ ਵੀ ਸਾਡੀ ਸਾਰੀ ਟੀਮ ਦੇ ਵਿੱਚ ਦੋ ਗੋਲਡ ਮੈਡਲ, ਬਾਕੀ ਸਿਲਵਰ ਮੈਡਲ ਆਏ ਹੋਏ ਨੇ।
ਅਤੇ ਇੱਕ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਕਿੰਨਾ ਕੁ ਤੁਹਾਨੂੰ ਸਪੋਰਟ ਕੀਤਾ ਔਰ ਸਕੂਲ ਵੱਲੋਂ ਕਿੰਨਾ ਕੁ ਤੁਹਾਨੂੰ ਮਿਲਿਆ?
ਹਾਂਜੀ, ਪੇਰੈਂਟਸ ਅਤੇ ਟੀਚਰਸ, ਕੋਚ ਸਾਰੇ ਸਪੋਰਟਿਵ ਨੇ, ਤਾਂ ਹੀ ਅੱਜ ਅਸੀਂ ਨੈਸ਼ਨਲ ਵਿੱਚ ਗੋਲਡ ਮੈਡਲ ਜਿੱਤਿਆ ਹੋਇਆ ਹੈ।
ਓਕੇ, ਅਤੇ ਤੁਹਾਨੂੰ ਪਿੰਡ ਵੱਲੋਂ ਵੀ ਸਨਮਾਨਿਤ ਵਗੈਰਾ ਕੀਤਾ ਗਿਆ ਸੀ?
ਹਾਂਜੀ, ਪਿੰਡ ਦੇ ਸਰਪੰਚ ਵੀ ਕਾਫੀ ਸਪੋਰਟ ਸਪੋਰਟ ਕਰਦੇ ਨੇ, ਪਿੰਡ ਵਾਲੇ ਵੀ, ਸੋ ਤਾਂ ਜੋ ਹੋਰ ਵੀ ਬੱਚੇ ਜਿਹੜੇ ਮੋਟੀਵੇਟ ਹੋਣ ਸਾਨੂੰ ਵੇਖ ਕੇ, ਉਹ ਵੀ ਸਪੋਰਟਸ ਵਿੱਚ ਆਉਣ, ਕੁੜੀਆਂ ਵੀ ਅਤੇ ਮੁੰਡੇ ਵੀ।
ਬਿਲਕੁਲ। ਹੋਰ ਆਪਣੇ ਬੱਚਿਆਂ ਨੂੰ ਜਿਹੜੇ ਨਹੀਂ ਗੇਮ ਗੇਮਾਂ 'ਚ ਪਾਰਟੀਸਪੇਟ ਕਰਦੇ, ਕੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਗੇਮਸ ਵਿੱਚ ਪਾਰਟੀਸਪੇਟ ਕਰਨਾ ਆਪਣੇ ਲਈ ਕਾਫੀ ਬੈਟਰ ਹੈ, because ਇਹਦੇ ਜੋਬ 'ਚ ਵੀ ਕਾਫੀ ਮਤਲਬ ਮਦਦ ਮਿਲਦੀ ਹੈ ਅਤੇ ਬੰਦਾ ਜਿੰਨਾ ਫਿਜ਼ੀਕਲੀ ਫਿੱਟ ਓਨਾ ਮੈਂਟਲੀ ਫਿੱਟ ਵੀ ਹੋਣਾ ਚਾਹੀਦਾ। ਸੋ ਆਪਣੇ ਲਈ ਸਪੋਰਟਸ ਵਿੱਚ ਪਾਰਟੀਸਪੇਟ ਕਰਨਾ ਐਵੇਂ ਨਹੀਂ ਕਿ ਇਕੱਲੇ ਮੁੰਡਿਆਂ ਨੂੰ, ਕੁੜੀਆਂ ਨੂੰ ਵੀ ਕਾਫੀ ਜ਼ਰੂਰੀ ਹੈ।
ਬਿਲਕੁਲ। ਹੂੰ।
ਸੋ ਇੱਕ ਡਿਫੈਂਸ ਹੀ ਹੈ ਸਪੋਰਟ ਵਿੱਚ ਪਾਰਟੀਸਪੇਟ ਕਰਨਾ। ਸੋ ਆਈ ਮਤਲਬ ਪ੍ਰੈਫਰ ਕਰਦੇ ਹਾਂ ਕਿ ਹਰ ਕੁੜੀਆਂ ਮੁੰਡਿਆਂ ਨੂੰ ਸਪੋਰਟਸ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਅਤੇ ਅਗਲਾ ਹੁਣ ਟੀਚਾ ਤੁਹਾਡਾ ਕੀ ਹੈ ਅੱਗੇ ਗੇਮ ਦੇ ਵਿੱਚ?
ਮੈਂ ਜੀ ਅੱਗੇ ਪੁਲਿਸ ਲਾਈਨ ਹੀ ਜੁਆਇਨ ਕਰਾਂਗੀ, ਇੰਟਰਨੈਸ਼ਨਲ ਖੇਡ ਕੇ ਆਈ ਪੀ ਐਸ ਜਾਂ ਫਿਰ ਕੋਈ ਹੋਰ ਪੁਲਿਸ ਜੋਬ ਦੇਖਾਂਗੀ।
ਹਾਂਜੀ ਰਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕਿਹੜਾ ਮੈਡਲ ਜਿੱਤਿਆ?
ਮੈਂ ਸਿਲਵਰ ਮੈਡਲ ਜਿੱਤਿਆ ਜੀ।
ਓਕੇ, ਕੀ ਕਿਹੜੀ ਗੇਮ ਸੀ ਤੁਹਾਡੀ?
ਮੇਰੀ ਵੀ ਟਾਈਕਵਾਂਡੋ ਗੇਮ ਹੀ ਸੀ।
ਅੱਛਾ, ਟਾਈਕਵਾਂਡੋ ਗੇਮ ਸੀ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਮੈਨੂੰ ਖੁਸ਼ੀ ਤਾਂ ਬਹੁਤ ਹੋ ਰਹੀ ਹੈ ਜੀ।
ਪੂਰਾ ਮ, ਘਰਦਿਆਂ ਵੱਲੋਂ ਵਧੀਆ ਰਿਸਪੌਂਸ ਮਿਲਿਆ ਫਿਰ?
ਹਾਂਜੀ, ਘਰਦਿਆਂ ਵੱਲੋਂ ਵਧੀਆ ਰਿਸਪੋਂਸ ਮਿਲਦਾ।
ਕੀ ਕੀ ਨਾਂ ਹੈ ਰਾਜਾ ਤੁਹਾਡਾ?
ਭਵਨੀਤ ਕੌਰ।
ਅੱਛਾ, ਤੁਸੀਂ ਕੀ ਤੁਸੀਂ ਵੀ ਇਸੇ ਗੇਮ ਦੇ ਵਿੱਚ ਹੀ ਸੀ?
ਹਾਂਜੀ।
ਔਰ ਤੁਸੀਂ ਸਿਲਵਰ ਮੈਡਲ ਜਿੱਤਿਆ ਆ।
ਹਾਂਜੀ।
ਅ, ਕੀ ਕਹਿਣਾ ਚਾਹੋਗੇ ਫਿਰ ਇਸ ਬਾਰੇ ਤੁਸੀਂ?
ਮਤਲਬ ਅਸ ਮੇਰੇ ਫਸਟ ਟਾਈਮ ਗਈ ਸੀਗੀ ਮੈਂ ਨੈਸ਼ਨਲ ਦੇ ਵਿੱਚ ਅਤੇ ਮੇਰੇ ਲਈ ਬਹੁਤ ਮਾਣ ਦੀ ਗੱਲ ਆ ਕਿ ਫਸਟ ਟਾਈਮ ਨੈਸ਼ਨਲ ਦੇ ਵਿੱਚ ਮੈਂ ਸਿਲਵਰ ਲੈ ਕੇ ਆਈ ਹਾਂ ਅਤੇ ਮੇਰੇ ਪੇਰੈਂਟਸ ਕਾਫੀ ਖੁਸ਼ ਸੀਗੇ ਅਤੇ ਸਕੂਲ ਵਾਲੇ ਵੀ ਕਾਫੀ ਖੁਸ਼ ਸੀਗੇ ਕਿ ਕੁਛ ਵਧੀਆ ਕੀਤਾ ਅਸੀਂ ਅਤੇ ਸਾਰੇ ਵਧੀਆ ਨੇ, ਸਾਰੇ ਸਪੋਰਟ ਕਰਦੇ ਨੇ।
ਹੂੰ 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 ਟੀਚਰ ਸਾਹਿਬਾਨ ਦਾ ਵੀ ਇੱਕ ਵੱਡਾ ਰੋਲ ਹੈਗਾ ਆ ਤੁਹਾਡੇ ਨਾਲ।
ਹਾਂਜੀ, ਟੀਚਰਸ ਹੀ ਨੇ ਸਪੋਰਟ ਕਰਦੇ ਨੇ, ਉਹਨਾਂ ਕਰਕੇ ਹੀ ਅਸੀਂ ਉੱਥੇ ਜਾ ਕੇ ਪਰਫੋਰਮ ਕਰਦੇ ਹਾਂ ਅਤੇ ਇੱਕ ਵਧੀਆ ਮੈਡਲ ਜਿੱਤ ਕੇ ਆਉਂਦੇ ਹਾਂ।
ਹਾਂ ਜੀ। ਅ, ਬਾਕੀ ਹੋਰ ਵੀ ਦੋ ਬੱਚੇ ਹੈਗੇ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਫਿਰ ਆਪਾਂ ਟੀਚਰ ਸਾਹਿਬਾਨ ਨਾਲ ਗੱਲ ਕਰਾਂਗੇ। ਹਾਂਜੀ, ਅ, ਕੀ ਨਾਂ ਹੈ ਰਾਜਾ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਕੌਰ ਹੈ ਜੀ।
ਅੱਛਾ, ਕਿ ਅ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਟੈਂਨਥ 'ਚ।
ਅੱਛਾ, ਅਤੇ ਤੁਸੀਂ ਵੀ ਗੋਲਡ ਦਿਖਾਓ ਮਾੜਾ ਜਿਹਾ।
ਗੋਲਡ ਮੈਡਲ।
ਦੇਖ ਸਕਦੇ ਹੋ ਤੁਸੀਂ ਵੀ ਗੋਲਡ ਜਿਹੜਾ ਇਹਨੇ ਮੈਡਲ ਹਾਸਲ ਕੀਤਾ ਹੈ, ਅਤੇ ਕੀ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਖੁਸ਼ੀ ਬਹੁਤ ਹੋ ਰਹੀ ਹੈ ਜੀ।
ਪੇਰੈਂਟਸ ਵੱਲੋਂ ਫਿਰ ਕਿੰਨਾ ਕੁ ਤੁਹਾਨੂੰ ਵੀ ਪੂਰਾ ਸਹਿਯੋਗ ਮਿਲਿਆ?
ਪੂਰਾ ਕੀਤਾ ਗਿਆ ਜੀ, ਸਪੋਰਟ ਕਰਦੇ ਨੇ।
ਅੱਛਾ, ਇਹ ਕੀ ਕਹਿਣਾ ਕੀ ਚਾਹੋਗੇ ਹੋਰ ਤੁਸੀਂ ਆਪਣੇ ਬਾਰੇ ਜਾਂ ਵੀ ਕਿਸੇ ਹੋਰ ਬੱਚਿਆਂ ਨੂੰ ਜਿਹੜੇ ਨਹੀਂ ਪਾਰਟੀਸਪੇਟ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਰਨਾ ਚਾਹੀਦਾ ਕਿਉਂਕਿ ਗੇਮ ਇੱਕ ਗੇਮ ਹੀ ਹੈ ਜਿਹੜੀ ਆਪਣੇ ਨਸ਼ਿਆਂ ਤੋਂ ਦੂਰ ਰੱਖਦੀ ਹੈ।
ਹੂੰ, ਬਿਲਕੁਲ।
ਹਾਂਜੀ।
ਅਤੇ ਅੱਗੇ ਫਿਰ ਜਾ ਕੇ ਕੀ ਟੀਚੇ ਸੋਚੇ ਹੋਏ ਨੇ ਗੇਮਾਂ ਤੋਂ ਬਾਅਦ ਪੜ੍ਹ ਕੇ ਕੀ ਕਰਨਾ ਅੱਗੇ, ਕੀ ਬਣਨਾ ਹੈ?
ਅੱਗੇ ਦੇਖਦੇ ਹਾਂ, ਟ੍ਰੇਨਿੰਗ ਲੈਣੀ ਹੈ, ਅੱਗੇ ਹੋਰ ਗੇਮ ਖੇਲਾਂਗੇ।
ਕੋਚ ਸਾਹਿਬ ਨੂੰ ਕਿੰਨਾ ਕੁ ਧੰਨਵਾਦ ਕਰਨਾ ਚਾਹੁੰਦੇ ਆ?
ਬਹੁਤ ਹੈ।
ਹਾਂ ਰਾਜੀ, ਕੀ ਨਾਂ ਹੈ ਜੀ?
ਮੇਰਾ ਨਾਮ ਪਰਦੀਪ ਸਿੰਘ ਹੈ ਜੀ। ਮੇਰਾ ਮੈਡਲ ਸਿਲਵਰ।
ਅੱਛਾ, ਤੁਸੀਂ ਸਿਲਵਰ ਜਿੱਤ ਕੇ ਆਏ ਹੋ ਅਤੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਹਾਂਜੀ, ਮੈਂ ਫ ਬਹੁਤ ਖੁਸ਼ੀ ਹੋ ਰਹੀ।
ਇੱਕ ਵੱਡਾ ਮਾਣ ਮਿਲਿਆ ਹੈ ਨਾ, ਪਿੰਡ ਵੱਲੋਂ ਵੀ ਸਨਮਾਨ ਮਿਲਿਆ ਤੁਹਾਨੂੰ, ਕਿਆ ਬਾਤ ਹੈ।
ਹਾਂਜੀ। ਹਾਂਜੀ। ਪੰਚਾਇਤ ਵੱਲੋਂ ਜੀ।
ਅੱਛਾ, ਪੰਚਾਇਤ ਵੱਲੋਂ ਯਾਨੀ ਕਿ ਸਰਪੰਚ।
ਮੈਂ ਫਸਟ ਟਾਈਮ ਗਿਆ ਸੀ।
ਅੱਛਾ, ਫਸਟ ਟਾਈਮ ਗਏ ਸੀ ਤੁਸੀਂ, ਅਤੇ ਹੁਣ ਅੱਗੇ ਕਿਹੜੀ ਕਿਹੜੀ ਫਿਰ ਕਿੰਨੀ ਕੁ ਤੱਕ, ਕਿੱਥੋਂ ਤੱਕ ਜਾਣਾ ਹੈ, ਕਿਹੜੀ ਕਿਹੜੀ ਗੇਮ 'ਚ ਪਾਰਟੀਸਪੇਟ ਹੋਰ ਕਰਨੇ ਆ?
ਹਾਂਜੀ। ਆਹੀ ਗੇਮ ਲਾਸਟ ਤੱਕ ਖੇਡਣੀ।
ਇਹੀ ਲਾਸਟ ਤੱਕ ਲੈ ਕੇ ਜਾਣੀ ਆ।
ਹਾਂਜੀ।
ਸਾਡੇ ਨਾਲ ਇੱਥੇ ਜਿਹੜੇ ਕੋਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹ ਗੇਮਾਂ ਦੇ ਵਿੱਚ ਜਿਹੜੇ ਜੋ ਬੱਚਿਆਂ ਨੇ ਮੈਡਲ ਹਾਸਲ ਕੀਤੇ ਆ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਰੋਲ ਹੁੰਦਾ ਹੈ ਕੋਚ ਸਾਹਿਬ ਦਾ। ਅਸੀਂ ਕੋਚ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਹੈ ਆਪਣਾ?
ਸਰ, ਮੇਰਾ ਨਾਮ ਇੰਦਰ ਕੁਮਾਰ।
ਸਰ ਸਰ ਇੱਕ ਵੱਡਾ ਰੋਲ ਹੈਗਾ ਕਿ ਇਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਮੈਡਲ ਪਾਏ ਆ ਔਰ ਇੱਥੇ ਇੱਕ ਖੁਸ਼ੀ ਜਿਹੜੀ ਦੇਖਣ ਨੂੰ ਮਿਲਦੀ ਵੀ ਬੱਚਿਆਂ ਦੇ ਔਰ ਪੇਰੈਂਟਸ ਦੇ, ਉਹਨਾਂ ਦੇ ਵਿੱਚ ਸਭ ਤੋਂ ਮੇਨ ਰੋਲ ਕਹਿੰਦੇ ਨੇ ਕੋਚ ਦਾ ਹੁੰਦਾ ਆ।
हाँ
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
सर, कोच का तो रोल होता ही है, लेकिन ये है कि बच्चों की भी मेहनत है जो वहाँ जाके कंपटीशन खेल के है ना मेडल निकाल मेडल निकाल कर लेकर आए वहाँ से।
ਜੀ। ਜੀ। ਜੀ।
तो कुछ चलो मैनेजमेंट का भी बहुत सपोर्ट है हमारे कि बच्चों को टाइम निकाल के प्रैक्टिस का टाइम दिया, क्योंकि इनकी पढ़ाई का भी टाइम था ये।
ਬਿਲਕੁਲ। ਬਿਲਕੁਲ।
तो सबसे बड़ा हाथ मैनेजमेंट का भी है।
ਜੀ, ਪਹਿਲਾਂ ਵੀ ਜਿਹੜੇ ਬੱਚੇ ਤੁਹਾਡੇ ਖੇਡ ਕੇ ਆਏ ਸੀ, ਉਹਨਾਂ ਨੇ ਵੀ ਵਧੀਆ ਯਾਨੀ ਕਿ ਮੈਡਲ ਹਾਸਲ ਕੀਤੇ ਸੀ, ਕਿਉਂਕਿ ਇੱਕ ਵਧੀਆ ਕੋਚ ਦੇ ਹੋਣ ਨਾਲ ਹੀ ਟ੍ਰੇਨਿੰਗ ਵਧੀਆ ਮਿਲਦੀ ਤਾਂ ਬੱਚੇ ਵਧੀਆ ਪਰਫੋਰਮ ਦਿੰਦੇ ਆ, ਹੈ ਨਾ?
बिल्कुल सर, बिल्कुल। बिल्कुल।
ਇਹਦੇ ਵਿੱਚ ਬਹੁਤ ਵੱਡਾ ਰੋਲ ਹੈਗਾ ਆ ਤੁਹਾਡਾ।
यस।
ਅਤੇ ਅੱਗੇ ਇਹਨਾਂ ਨੂੰ ਹੁਣ ਕੀ ਕੀ ਤਿਆਰੀਆਂ ਕਰਵਾ ਰਹੇ ਤੁਸੀਂ? ਅੱਗੇ ਤੁਹਾਡੇ ਬੱਚਿਆਂ ਦੇ ਨਾਲ ਕਿਹੜੀ ਕਿਹੜੀਆਂ ਗੇਮਾਂ ਦੇ ਨਾਲ ਚੱਲ ਰਿਹਾ ਤੁਹਾਡਾ ਕੰਮ?
सर, वैसे तो हमारे कई खेलों में बच्चे पार्टिसिपेट करते हैं, लेकिन मेरी खुद की गेम है जो ताइक्वांडो है, इसमें मैं बच्चों को आगे से आगे लेके जाना चाहता हूँ कि मतलब ये आगे से आगे इंटरनेशनल तक भी खेल कर आए।
ਜੀ। ਅਗਰ ਇੰਟਰਨੈਸ਼ਨਲ ਲੈਵਲ 'ਤੇ ਖੇਡਦੇ ਆ ਤਾਂ ਫਿਰ ਤੁਹਾਡਾ ਨਾਮ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਰੋਸ਼ਨ ਹੁੰਦਾ ਹੈ।
यस सर, बिल्कुल। हाँ जी, हाँ जी, बिल्कुल। बच्चों के साथ ही कोच का नाम है।
ਜੀ ਜੀ। ਹੋਰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਪਾਰਟੀਸਪੇਟ ਨਹੀਂ ਕਰਦੇ ਗਰਾਊਂਡ ਦੇ ਵਿੱਚ?
अ, सर मेरा तो यही है कि बच्चों को पढ़ाई के साथ साथ खेलों में भी भाग लेना चाहिए, क्योंकि इससे ना बच्चों का शारीरिक और मानसिक विकास बहुत जल्दी होता है।
ਹੂੰ। ਬਿਲਕੁਲ।
क्योंकि अगर बच्चा सिर्फ पढ़ाई में लगा रहता है तो वो बीमार रहता है, तकरीबन उसका हेल्थ ख़राब रहती है।
ਜੀ।
तो इसके साथ साथ ये है कि गेम के साथ हमारी फिज़िकल अच्छी होती है।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Yes sir.
ਸਾਡੇ ਨਾਲ ਟੀਚਰ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵਧਾਈਆਂ ਹੋਣ ਜੀ, ਤੁਹਾਡੇ ਸਕੂਲ ਦੇ ਵਿੱਚ ਫਿਰ ਛੇ ਜਿਹੜੇ ਨੇ ਮੈਡਲ ਆ ਚੁੱਕੇ ਨੇ।
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਸਰ?
ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਸਾਡੇ ਬੱਚੇ ਨੇ ਕਿ ਜਿਹੜੇ ਟਾਈਕਵਾਂਡੋ ਗੇਮ ਦੇ ਵਿੱਚ ਗੋਲਡ ਮੈਡਲ ਵਗੈਰਾ ਲੈ ਕੇ ਆਏ ਨੇ।
ਹੂੰ।
ਦੋ ਬੱਚੇ ਗੋਲਡ ਮੈਡਲ ਔਰ ਚਾਰ ਬੱਚੇ ਸਿਲਵਰ ਲੈ ਕੇ ਆਏ ਨੇ।
ਹੂੰ।
ਬਾਕੀ ਬੱਚੇ ਨੂੰ ਇਹਨਾਂ ਬੱਚਿਆਂ ਨੂੰ ਪਿੰਡ ਵੱਲੋਂ ਵੀ ਸਨਮਾਨ ਕੀਤਾ ਗਿਆ ਹੈਗਾ, ਸਕੂਲ ਵੱਲੋਂ ਵੀ ਸਨਮਾਨ ਕੀਤਾ ਗਿਆ ਅਤੇ ਇਸ ਦੇ ਨਾਲ ਨਾਲ ਬੱਚਿਆਂ ਦੀ ਜਿਹੜੀ ਲਗਾ ਲਓ ਪਰਫੋਰਮੈਂਸ ਹੈ, ਉਹ ਬੱਚਿਆਂ ਦੀ ਪਰਫੋਰਮੈਂਸ ਬਹੁਤ ਹੀ ਵਧੀਆ ਰਹੀ ਹੈ ਉੱਥੇ। ਮੈਂ ਇਹਨਾਂ ਨਾਲ ਖੁਦ ਬੱਚਿਆਂ ਨਾਲ ਗਿਆ ਸੀਗਾ।
ਹੂੰ।
ਮੈਨੂੰ ਉੱਥੇ ਦੇਖ ਕੇ ਹੀ ਬੜਾ ਮਾਣ ਗਰਵ ਹੋਇਆ ਕਿ ਸਾਡੇ ਸਕੂਲ ਦੇ ਬੱਚੇ ਇੰਨਾ ਵਧੀਆ ਗੇਮਾਂ ਖੇਡਦੇ ਨੇ।
ਬਿਲਕੁਲ।
ਅਤੇ ਉੱਥੇ ਲਗਾ ਲਓ ਬੜੇ ਸਟੇਟ ਦੇ, ਹੋਰ ਸਟੇਟਾਂ ਦੇ ਵੀ ਬੱਚੇ ਆਏ ਹੋਏ ਸੀਗੇ ਅਤੇ ਉੱਥੋਂ ਬੱਚਿਆਂ ਨੂੰ ਸਾਰਿਆਂ ਨੂੰ ਮਾਤ ਦੇ ਕੇ ਸਾਡੀਆਂ ਜਿਹੜੀਆਂ ਦੋ ਕੁੜੀਆਂ ਨੇ ਗੋਲਡ ਮੈਡਲ ਲੈ ਕੇ ਆਈਆਂ ਨੇਗੀਆਂ ਅਤੇ ਚਾਰ ਬੱਚੇ ਨੇ ਜਿਹੜੇ ਸਾਡੇ ਸਿਲਵਰ ਮੈਡਲ ਲੈ ਕੇ ਆਏ ਨੇ। ਸਾਡੇ ਲਈ ਬਹੁਤ ਹੀ ਖੁਸ਼ੀ ਦਾ ਜਿਹੜਾ ਮਾਹੌਲ ਹੈ ਜੀ। ਅਤੇ ਇਸੇ ਤਰੀਕੇ ਨਾਲ ਅਸੀਂ ਦੱਸਣਾ ਚਾਹੁੰਦੇ ਹਾਂ, ਸਾਡੇ ਸਕੂਲ ਦੇ ਵਿੱਚ ਬੱਚਿਆਂ ਦਾ ਰਿਜ਼ਲਟ ਵੀ ਹਰ ਸਾਲ ਵਧੀਆ ਆਉਂਦਾ ਹੈਗਾ। ਇਹਨਾਂ ਬੱਚੇ ਇਹੀ ਬੱਚੇ ਨੇਗੇ ਜਿਨ੍ਹਾਂ ਦਾ ਰਿਜ਼ਲਟ ਵਧੀਆ ਆਉਂਦਾ ਔਰ ਗੇਮਾਂ ਦੇ ਵਿੱਚ ਵੀ ਬੱਚੇ ਅੱਗੇ ਜਾਂਦੇ ਨੇਗੇ। ਪਿਛਲੀ ਵਾਰ ਵੀ ਸਾਡੇ ਮੈਥ ਦੇ ਵਿੱਚੋਂ ਬੱਚਿਆਂ ਦੇ ਹੰਡਰਡ ਓਵਰ ਹੰਡਰਡ ਆਏ ਸੀਗੇ ਅਤੇ ਇਸ ਵਾਰ ਵੀ ਸਾਨੂੰ ਆਸ ਹੈ ਕਿ ਅਸੀਂ ਬੱਚਿਆਂ ਦੇ ਹੰਡਰਡ ਓਵਰ ਹੰਡਰਡ ਹੀ ਆਉਣਗੇ। ਅਤੇ ਇਸ ਤੋਂ ਦੋ ਸਾਲ ਪਹਿਲਾਂ ਵੀ ਬੱਚਿਆਂ ਦੇ ninety eight percent, ninety six percent ਜਿਹੜੇ ਨੰਬਰ ਨੇਗੇ ਆਉਂਦੇ ਰਹੇ ਨੇਗੇ। ਇਲਾਕਾ ਨਿਵਾਸੀਆਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬੱਚੇ ਸਾਡੇ ਪੜ੍ਹਾਈ ਦੇ ਨਾਲ ਨਾਲ ਗੇਮਾਂ ਦੇ ਵਿੱਚ ਵੀ ਅੱਗੇ ਜਾਂਦੇ ਨੇਗੇ ਅਤੇ ਪੜ੍ਹਾਈ ਤਾਂ ਬਹੁਤ ਹੀ ਵਧੀਆ ਇਸ ਸਕੂਲ ਦੇ ਵਿੱਚ ਹੈਗੀ ਹੈ ਜੀ।
ਬਿਲਕੁਲ, ਕਹਿੰਦੇ ਨੇ ਕਿ ਛੋ ਨਾਮ ਛੋਟਾ ਜਿਹਾ ਸਕੂਲ ਦਾ ਹੈਗਾ, ਲੇਕਿਨ ਜਿਹੜਾ ਕਿ ਚਰਚਾ ਦੇ ਵਿੱਚ ਪੂਰੇ ਪਤ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਣਿਆ ਹੋਇਆ ਆ, ਕਿਉਂਕਿ ਇੱਥੇ ਐਕਟੀਵਿਟੀਜ਼ ਔਰ ਗੇਮਾਂ ਨੂੰ ਲੈ ਕੇ ਕੋਈ ਨਾ ਕੋਈ ਸਕੂਲ ਐਕਸਟਰਾ ਕਰਦੇ ਹੀ ਰਹਿੰਦਾ ਆ।
ਹਾਂਜੀ ਹਾਂਜੀ। ਪਾਤੜਾਂ। ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਜੀ ਸਰ, ਇੱਥੇ ਤੁਸੀਂ ਇਹ ਲਗਾ ਲਓ ਕਿ ਆਪਣੇ ਹੁਣ ਕੁਛ ਦਿਨ ਪਹਿਲਾਂ ਬੱਚਿਆਂ ਨੇ ਪੰਜਾਬੀ ਸੱਭਿਆਚਾਰ ਵਿੱਚ ਜਿਹੜਾ ਵੀ ਲੋਕ ਭੁੱਲਦੇ ਜਾ ਰਹੇ ਨੇ ਉਹਦੇ ਬਾਰੇ ਦੱਸਿਆ, ਸਾਇੰਸ ਫੇਅਰ ਲਗਾਇਆ ਅਤੇ ਪਾਠ ਵਗੈਰਾ ਕਰਵਾਇਆ।
ਹਾਂ। ਬਿਲਕੁਲ।
ਅਤੇ ਹੁਣ ਇਸ ਦੇ ਨਾਲ ਹੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਗੇ ਬੱਚੇ ਅਤੇ ਨਾਲ ਹੀ ਬੱਚੇ ਇਹ ਦੱਸਣਗੇ ਕਿ ਜਿਵੇਂ ਆਪਣਾ ਬਸੰਤ ਪੰਚਮੀ ਆਉਂਦੀ ਹੈ, ਸਰਸਵਤੀ ਪੂਜਾ ਹੁੰਦੀ ਹੈ, ਹਰ ਇੱਕ ਧਰਮ ਨਾਲ ਜੁੜੇ ਹੋਏ ਮਤਲਬ ਜਿਹੜੀ ਐਕਟੀਵਿਟੀਜ਼ ਨੇ ਕਰਦੇ ਰਹਿੰਦੇ ਨੇ ਬੱਚੇ ਅਤੇ ਗੇਮਾਂ ਦੇ ਨਾਲ ਨਾਲ ਬੱਚੇ ਪੜ੍ਹਾਈ ਦੇ ਵਿੱਚ ਵੀ ਬਹੁਤ ਹੀ ਧਿਆਨ ਰੱਖਦੇ ਨੇ। ਸਾਡੇ ਪਿਛਲੀ ਵਾਰ ਨਾਈਨਟੀ ਸੈਵਨ ਪਰਸੈਂਟ ਔਰ ਨਾਈਨਟੀ ਏਟ ਪਰਸੈਂਟ ਰਿਜ਼ਲਟ ਜਿਹੜਾ ਨਿਕਲਿਆ ਹੈਗਾ ਸਾਡਾ, ਮਤਲਬ ਬੱਚਿਆਂ ਦੇ ਨਾਈਨਟੀ ਏਟ ਪਰਸੈਂਟ ਰਿਜ਼ਲਟ ਰਿਹਾ ਹੈਗਾ ਅਤੇ ਇਸ ਵਾਰ ਵੀ ਸਾਨੂੰ ਐਸਾ ਵੀ ਅਸੀਂ ਹੰਡਰਡ ਪਰਸੈਂਟ ਬੱਚਿਆਂ ਦਾ ਰਿਜ਼ਲਟ ਹੈ ਜਿਹੜਾ ਕਰੀਏ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਸਰ।
ਅ, ਸਾਡੇ ਨਾਲ ਇੱਥੇ ਜਿਹੜੇ ਪੇਰੈਂਟਸ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਬੱਚੇ ਲੈ ਕੇ ਆਏ ਨੇ ਮੈਡਲ, ਉਹਨਾਂ ਦੇ ਪੇਰੈਂਟਸ ਦੇ ਕਿੰਨੀ ਕੁ ਖੁਸ਼ੀ ਉਹ ਵੀ ਜਾਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਤੁਹਾਡਾ ਜੀ?
ਅਮਰੀਕ ਸਿੰਘ ਜੀ।
ਅ, ਤੁਹਾਡਾ ਬੱਚਾ ਫਿਰ ਕੀ ਲੈ ਕੇ ਆਇਆ, ਗੋਲਡ ਕਿ ਸਿਲਵਰ ਲੈ ਕੇ ਆਇਆ ਜੀ?
ਸਿਲਵਰ ਲੈ ਕੇ ਆਇਆ ਜੀ, ਬਹੁਤ ਵਧੀਆ, ਪੜ੍ਹਾਈ 'ਚ ਵੀ ਫਸਟ ਆਉਂਦਾ ਜੀ ਅਤੇ ਨਾਲ ਨਾਲ ਗੇਮਾਂ 'ਚ ਵੀ।
ਜੀ।
ਬੱਚੇ ਆਏ ਨੇ ਵੀ ਪ੍ਰੇਰਿਤ ਰਹਿੰਦੇ ਨੇ, ਨਸ਼ਿਆਂ ਤੋਂ ਬਚੇ ਰਹਿੰਦੇ ਨੇ ਜੀ।
ਹੂੰ।
ਤਾਂ ਵਧੀਆ ਕਰ ਰਿਹਾ ਕੋਸ਼ਿਸ਼ ਅਤੇ ਜਾਰੀ ਰਹੇਗੀ ਕੋਸ਼ਿਸ਼ ਐਂ ਜੀ।
ਵਧੀਆ, ਜਾਣੀ ਕਿ ਸਨਮਾਨ ਮਿਲਿਆ ਮੁੰਡੇ ਨੂੰ, ਬੱਚੇ ਤੁਹਾਡੇ ਨੂੰ, ਤਾਂ ਤੁਹਾਨੂੰ ਵੀ ਕਿਤੇ ਨਾ ਕਿਤੇ ਵੱਡੀ ਖੁਸ਼ੀ ਅ, ਹੁੰਦੀ ਹੈ ਕਿ ਪੇਰੈਂਟਸ ਨੂੰ ਸਭ ਤੋਂ ਵੱਡਾ ਰੋਲ ਹੁੰਦਾ ਅਤੇ ਸਕੂਲ ਦਾ ਕਿੰਨਾ ਕੁ ਧੰਨਵਾਦ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਬਹੁਤ ਹਾਂਜੀ ਹਾਂਜੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਜੀ ਜਦੋਂ।
ਕਿਉਂਕਿ
ਬਹੁਤ ਜ਼ਿਆਦਾ ਧੰਨਵਾਦ ਜੀ ਟੀਚਰ ਸਾਹਿਬਾਨ ਦਾ ਅਤੇ ਜਿਹੜਾ ਕੋਚ ਨੇ ਉਹਨਾਂ ਦਾ ਕਰਦੇ ਹਾਂ ਜੀ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਧੂਹੜ ਤੋਂ। ਬੇਟਾ ਮੇਰਾ ਪਾਰਸਦੀਪ ਸਿੰਘ ਹੈ ਅਤੇ ਇਹ ਵੀ ਸਿਲਵਰ ਮੈਡਲ ਤਾਇਕਵਾਂਡੋ ਦੇ ਵਿੱਚ ਉੜੀਸਾ 'ਚੋਂ ਲੈ ਕੇ ਆਏ ਨੇ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਸਕੂਲ ਦਾ ਬਹੁਤ ਬਹੁਤ ਧੰਨਵਾਦ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਕੋਚ ਸਾਹਿਬ ਨੇ ਬੜੀ ਇਹਨਾਂ ਨੂੰ ਮਿਹਨਤ ਕਰਵਾਈ ਹੈ ਅਤੇ ਬੱਚੇ ਗਏ ਨੇ ਅੱਗੇ ਤੱਕ, ਲੈ ਕੇ ਵੀ ਆਏ ਨੇ।
ਬਿਲਕੁਲ।
ਬਾਕੀ ਪਿੰਡ ਦੀ ਪੰਚਾਇਤ ਨੇ ਬਹੁਤ ਸਨਮਾਨ ਦਿੱਤਾ ਬੱਚਿਆਂ ਨੂੰ, ਦੋ ਨੂੰ ਸਾਡੇ ਨੂੰ, ਮੇਰੇ ਪਿੰਡ ਦਿਆਂ ਨੂੰ, ਅਤੇ ਉਹਨਾਂ ਨੇ ਸਪੈਸ਼ਲ ਸਨਮਾਨ ਕੀਤਾ। ਅਤੇ ਹਾਂਜੀ ਹਾਂ ਹਾਂ ਅਤੇ ਉਸ ਉਸ ਦਿਨ ਨਗਰ ਕੀਰਤਨ ਵੀ ਤੀ, ਪਿੰਡ ਦੇ ਵਿੱਚ ਇਕੱਠ ਬਹੁਤ ਜ਼ਿਆਦਾ ਸੀ, ਸਾਰੇ ਪਿੰਡ ਦਾ ਇਕੱਠ ਸੀਗਾ ਅਤੇ ਸਾਰੇ ਬੱਚੇ ਦੇਖ ਕੇ ਹੈਰਾਨ ਰਹਿ ਗਏ।
ਮਾਣ ਹੁੰਦਾ ਹੈ ਜਦੋਂ ਆਪਣੇ ਬੱਚੇ ਨੂੰ ਪਿੰਡ ਵੱਲੋਂ, ਸਕੂਲ ਵੱਲੋਂ ਸਨਮਾਨਿਤ ਕੀਤਾ ਜਾਵੇ। ਜੀ।
ਸਾਰੇ ਲੋਕਾਂ ਨੇ ਬਹੁਤ ਤਾੜੀਆਂ ਵਜਾਈਆਂ ਅਤੇ ਬਹੁਤ ਚੰਗਾ ਲੱਗਿਆ ਜੀ। ਅਤੇ ਪੇਰੈਂਟਸ ਨੂੰ ਤਾਂ ਵੀ ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹ ਕਰੋ ਅਤੇ ਉਹਨਾਂ ਨੂੰ ਖਿਡਾਇਆ ਵੀ ਜਾਵੇ ਪੜ੍ਹਾਈ ਦੇ ਨਾਲ ਨਾਲ, ਅਤੇ ਖੇਡਾਂ ਵੱਲ ਵੀ ਉਹਨਾਂ ਦਾ ਰੁਝਾਨ ਦੇ ਬੱਚਾ ਤੰਦਰੁਸਤ ਰਹਿੰਦਾ, ਨਸ਼ਿਆਂ ਤੋਂ ਬਚਿਆ ਰਹਿੰਦਾ, ਮਾੜੇ ਕੰਮਾਂ ਤੋਂ ਬਚਿਆ ਰਹਿੰਦਾ ਜੀ ਬੱਚਾ, ਅਤੇ ਫਿਜ਼ੀਕਲੀ ਤੰਦਰੁਸਤ ਰਹਿੰਦਾ ਬੱਚਾ।
ਹੋਰ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਹਾਂਜੀ।
ਅਤੇ ਹਾਂਜੀ ਹਾਂ, ਸਕੂਲ ਦਾ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਸਾਹਿਬ ਦਾ, ਕੋਚ ਸਾਹਿਬ ਦਾ ਜੀ।
ਬਹੁਤ ਬਹੁਤ ਧੰਨਵਾਦ। ਅ, ਤੁਸੀਂ ਦੇਖਿਆ ਸੀ ਪੇਰੈਂਟਸ ਨਾਲ ਵੀ ਗੱਲ ਕੀਤੀ ਹੈ ਔਰ ਬੱਚਿਆਂ ਨਾਲ ਵੀ ਗੱਲ ਕੀਤੀ ਹੈ ਨਾ, ਇੱਕ ਵੱਡੀ ਖੁਸ਼ੀ ਇਹਨਾਂ ਦੇ ਜਿਹੜੀ ਕਿ ਚਿਹਰੇ ਦੇ ਉੱਤੇ ਦੇਖਣ ਨੂੰ ਮਿਲ ਰਹੀ ਹੈ। ਬਾਕੀ ਕਿਸੇ ਹੋਰ ਖਬਰ ਨਾਲ ਮੈਂ ਤੁਹਾਡੇ ਨਾਲ ਫਿਰ ਰੂਬਰੂ ਹੋਣਾ, ਤਦ ਲਈ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।